ਸਤਿ ਸ੍ਰੀ ਅਕਾਲ।
ਅੱਜ ਆਪਾਂ ਇੱਕ ਖਾਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਬੰਦਗੀਨਾਮਾ ਦੇ ਚੌਥੇ ਅਧਿਆਏ ਦੇ ਦੂਜੇ ਭਾਗ ਦੇ ਕੁਝ ਅੰਸ਼ਾਂ ਤੇ।
ਹਾਂਜੀ, ਸਾਡੇ ਕੋਲ ਇਸ ਦੇ ਕੁਝ ਚੋਣਵੇਂ ਹਿੱਸੇ ਨੇ ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਹ ਸਮਝਣ ਦੀ ਕਿ ਇਹ ਲਿਖਤ ਕੀ ਕਹਿੰਦੀ ਹੈ ਅਸਲੀ ਸੰਤ ਬਾਰੇ, ਗਿਆਨ ਤੇ ਅਨੁਭਵ ਬਾਰੇ।
ਤੇ ਸੰਗਤ ਬਾਰੇ ਵੀ।
ਹਾਂ, ਤੇ ਅੰਦਰੂਨੀ ਮਿਲਾਪ ਦੇ ਰਾਹ ਬਾਰੇ। ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਖੋਖ।
ਬਿਲਕੁਲ, ਪਰ ਇੱਕ ਗੱਲ ਸ਼ੁਰੂ 'ਚ ਸਾਫ਼ ਕਰ ਦਈਏ ਕਿ ਆਪਾਂ ਸਿਰਫ ਇਹਨਾਂ ਵਿਚਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਉਹ ਲਿਖਤ 'ਚ ਦਿੱਤੇ ਗਏ ਨੇ।
ਸਹੀ ਗੱਲ ਹੈ।
ਸਾਡਾ ਮਕਸਦ ਕਿਸੇ ਖਾਸ ਵਿਚਾਰਧਾਰਾ ਦਾ ਪ੍ਰਚਾਰ ਕਰਨਾ ਨਹੀਂ, ਬਸ ਲਿਖਤ ਨੂੰ ਸਪਸ਼ਟ ਕਰਨਾ ਹੈ।
ਠੀਕ ਹੈ ਜੀ। ਤਾਂ ਪਹਿਲੀ ਗੱਲ ਜਿਹੜੀ ਮੈਨੂੰ ਲੱਗੀ, ਉਹ ਹੈ ਇੱਕ ਚੁਣੌਤੀ ਕਿ ਆਮ ਬੰਦੇ ਲਈ ਅਸਲੀ ਸੰਤ ਤੇ ਠੌਂਗੀ 'ਚ ਫਰਕ ਕਰਨਾ ਔਖਾ ਕਿਉਂ ਹੈ? ਇਹ ਤਾਂ ਬਹੁਤ ਵੱਡਾ ਸਵਾਲ ਲੱਗਦਾ ਹੈ।
ਹਾਂ, ਇਹ ਹੈ ਵੀ, ਤੇ ਲਿਖਤ ਇਸ ਦੇ ਕਾਰਨ ਦੱਸਦੀ ਹੈ। ਇੱਕ ਮੁੱਖ ਗੱਲ ਇਹ ਹੈ ਕਿ ਜਿਹੜੇ ਸੱਚੇ ਸੰਤ ਹੁੰਦੇ ਨੇ, ਉਹ ਪ੍ਰਚਾਰ ਦੀ ਰੌਸ਼ਨੀ ਤੋਂ ਪਰਹੇਜ਼ ਕਰਦੇ ਹਨ।
ਅੱਛਾ, ਮਤਲਬ ਉਹ ਮਸ਼ਹੂਰੀ ਨਹੀਂ ਚਾਹੁੰਦੇ।
ਬਿਲਕੁਲ, ਉਹ ਜਾਣਬੁੱਝ ਕੇ ਲੋਕਾਂ ਦੀ ਭੀੜ ਤੋਂ, ਪ੍ਰਸਿੱਧੀ ਤੋਂ ਪਾਸੇ ਰਹਿੰਦੇ ਨੇ, ਆਪਣੇ ਆਪ ਨੂੰ ਅੱਗੇ ਨਹੀਂ ਰੱਖਦੇ।
ਤਾਂ ਫਿਰ ਉਹਨਾਂ ਨੂੰ ਲੱਭਣਾ?
ਹਾਂ, ਉਹਨਾਂ ਨੂੰ ਲੱਭਣ ਲਈ ਫਿਰ ਖੋਜੀ ਨੂੰ ਆਪ ਮਿਹਨਤ ਕਰਨੀ ਪੈਂਦੀ ਹੈ, ਕੋਸ਼ਿਸ਼ ਕਰਨੀ ਪੈਂਦੀ ਹੈ।
ਤੇ ਲਿਖਤ ਇਹ ਵੀ ਕਹਿੰਦੀ ਹੈ ਕਿ ਲੋਕ ਅੱਜਕੱਲ੍ਹ ਸ਼ਾਇਦ ਇਹ ਮਿਹਨਤ ਤੋਂ ਬਚਦੇ ਨੇ, ਆਰਾਮ ਚਾਹੁੰਦੇ ਨੇ ਜ਼ਿਆਦਾ।
ਹਾਂ, ਕੁਝ ਇਸ ਤਰ੍ਹਾਂ ਦਾ ਇਸ਼ਾਰਾ ਹੈ। ਤੇ ਜਦੋਂ ਲੋਕ ਇਹ ਮਿਹਨਤ ਨਹੀਂ ਕਰਦੇ ਤਾਂ ਫਿਰ ਕੀ ਹੁੰਦਾ?
ਫਿਰ ਉਹ ਆਸਾਨੀ ਨਾਲ ਫਸ ਜਾਂਦੇ ਹੋਣਗੇ।
ਬਿਲਕੁਲ, ਉਹਨਾਂ ਦੇ ਚੁੰਗਲ 'ਚ ਜਿਹੜੇ ਬਾਹਰੋਂ ਬੜਾ ਪ੍ਰਭਾਵ ਪਾਉਂਦੇ ਨੇ, ਵੱਡੇ ਵੱਡੇ ਦਾਅਵੇ ਕਰਦੇ ਨੇ, ਯਾਨੀ ਪਖੰਡੀ ਸਾਧੂ।
ਇਹਦਾ ਖਤਰਾ ਹੈ ਫਿਰ ਭੋਲੇ ਭਾਲੇ ਲੋਕਾਂ ਲਈ।
ਬਹੁਤ ਵੱਡਾ।
ਪਰ ਇੱਥੇ ਇੱਕ ਹੋਰ ਗੱਲ ਬੜੀ ਦਿਲਚਸਪ ਨਿਕਲੀ ਕਿ ਜ਼ਰੂਰੀ ਨਹੀਂ ਸੰਤ ਦਾ ਕੋਈ ਖਾਸ ਭੇਸ ਹੋਵੇ, ਜਿਵੇਂ ਸਾਧੂਆਂ ਵਾਲਾ।
ਹਾਂਜੀ, ਇਹ ਬਹੁਤ ਹੀ ਅਹਿਮ ਨੁਕਤਾ ਹੈ ਇਸ ਲਿਖਤ ਦਾ। ਸਾਫ਼ ਲਿਖਿਆ ਹੈ ਇੱਥੇ, ਗ੍ਰਹਿਸਥੀ ਹਨ ਜੋ ਸੰਸਾਰ ਵਿੱਚ ਰਹਿੰਦੇ ਹੋਏ ਇੱਕ ਉੱਚੀ ਅਧਿਆਤਮਿਕ ਅਵਸਥਾ ਪ੍ਰਾਪਤ ਕਰ ਚੁੱਕੇ ਹਨ।
ਮਤਲਬ ਪਰਿਵਾਰ 'ਚ ਰਹਿੰਦਾ ਬੰਦਾ ਵੀ?
ਹਾਂ, ਪਰਿਵਾਰਿਕ ਜੀਵਨ ਜਿਉਂਦਾ ਹੋਇਆ ਵੀ ਅੰਦਰੋਂ ਬਹੁਤ ਉੱਚੀ ਅਵਸਥਾ ਤੇ ਪਹੁੰਚਿਆ ਹੋ ਸਕਦਾ ਹੈ। ਅਧਿਆਤਮਕਤਾ ਦਾ ਬਾਹਰੀ ਲਿਬਾਸ ਨਾਲ ਕੋਈ ਸਿੱਧਾ ਸੰਬੰਧ ਨਹੀਂ।
ਤਾਂ ਫਿਰ ਇਹੋ ਜਿਹੇ ਸੰਤ, ਭਾਵੇਂ ਗ੍ਰਹਿਸਥੀ ਹੋਣ ਜਾਂ ਤਿਆਗੀ, ਉਹਨਾਂ ਦੀ ਸੰਗਤ ਦਾ ਫਾਇਦਾ ਕੀ ਦੱਸਿਆ?
ਦੇਖੋ, ਸਭ ਤੋਂ ਵੱਡਾ ਫਾਇਦਾ ਜਿਸ ਤੇ ਜ਼ੋਰ ਹੈ, ਉਹ ਹੈ ਮਨ ਦੀ ਸ਼ਾਂਤੀ।
ਮਨ ਦੀ ਸ਼ਾਂਤੀ?
ਹਾਂਜੀ, ਉਹਨਾਂ ਦੀ ਹਾਜ਼ਰੀ, ਉਹਨਾਂ ਦੀ ਸੰਗਤ 'ਚ ਬੈਠਣ ਨਾਲ ਮਨ ਨੂੰ ਇੱਕ ਸਕੂਨ ਮਿਲਦਾ, ਭਟਕਣਾ ਘਟਦੀ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ।
ਨਹੀਂ, ਬਿਲਕੁਲ ਨਹੀਂ, ਅੱਜ ਦੇ ਜ਼ਮਾਨੇ 'ਚ ਤਾਂ ਖਾਸ ਕਰਕੇ। ਅੱਛਾ, ਤਾਂ ਹੁਣ ਇਹ ਦੱਸੋ ਕਿ ਲਿਖਤ ਸੰਤ ਕਹਿੰਦੀ ਕਿਸ ਨੂੰ ਹੈ? ਪਰਿਭਾਸ਼ਾ ਕੀ ਹੈ?
ਲਿਖਤ ਦੇ ਹਿਸਾਬ ਨਾਲ ਸੰਤ ਉਹ ਹੈ ਜਿਸ ਨੇ ਰੱਬ ਨੂੰ ਸਿਰਫ ਪੜ੍ਹ ਕੇ ਜਾਂ ਸੁਣ ਕੇ ਨਹੀਂ।
ਮਤਲਬ ਸਿਰਫ ਗਿਆਨ ਨਾਲ ਨਹੀਂ?
ਨਹੀਂ, ਬਲਕਿ ਆਪਣੇ ਅੰਦਰ, ਆਪਣੇ ਤਜਰਬੇ ਨਾਲ, ਅਨੁਭਵ ਨਾਲ ਮਹਿਸੂਸ ਕੀਤਾ ਹੈ। ਇਸ ਲਈ ਤਿੰਨ ਚੀਜ਼ਾਂ ਦੱਸੀਆਂ ਨੇ: ਨਾਮ, ਧਿਆਨ ਤੇ ਅੰਦਰੂਨੀ ਗਿਆਨ, ਯਾਨੀ ਇੰਟਿਊਸ਼ਨ, ਜਾਂ ਜਿਵੇਂ ਲਿਖਤ 'ਚ ਸ਼ਬਦ ਹੈ, ਅਨੁਭਵ।
ਅੱਛਾ, ਨਾਮ, ਧਿਆਨ ਤੇ ਅਨੁਭਵ।
ਹਾਂ, ਨਾਮ ਮਤਲਬ Simran, ਧਿਆਨ ਮਤਲਬ ਮਨ ਟਿਕਾਉਣਾ ਤੇ ਅਨੁਭਵ ਉਹ ਸਿੱਧੀ ਅੰਦਰੂਨੀ ਮਹਿਸੂਸੀ।
ਤੇ ਇੱਥੇ ਫਿਲਾਸਫਰ ਨਾਲ ਤੁਲਨਾ ਵੀ ਕੀਤੀ ਗਈ ਹੈ, ਬੜੀ ਸਿੱਧੀ ਜੀ। ਲਿਖਿਆ, ਸੰਤ ਰੱਬ ਨੂੰ ਦੇਖਦਾ ਹੈ, ਫਿਲਾਸਫਰ ਰੱਬ ਨੂੰ ਨਹੀਂ ਦੇਖਦਾ।
ਹਾਂ, ਇਹ ਬਹੁਤ ਗਹਿਰਾ ਫਰਕ ਦੱਸਿਆ ਹੈ। ਫਿਲਾਸਫਰ ਮਤਲਬ ਬੁੱਧੀ ਨਾਲ, ਤਰਕ ਨਾਲ ਰੱਬ ਬਾਰੇ ਸੋਚਦਾ ਹੈ, ਸਿਧਾਂਤ ਬਣਾਉਂਦਾ ਹੈ।
ਵਿਚਾਰ ਕਰਦਾ ਹੈ?
ਹਾਂ, ਵਿਚਾਰ ਕਰਦਾ ਹੈ, ਪਰ ਸੰਤ ਜਿਸਨੇ ਉਹ ਅਵਸਥਾ ਪਾ ਲਈ, ਉਹ ਸੱਚ ਨੂੰ ਦੇਖਦਾ ਹੈ, ਉਸ ਨਾਲ ਇੱਕ ਹੋ ਜਾਂਦਾ ਹੈ। ਉਸ ਦੀ ਗੱਲ ਸਿਰਫ ਦਿਮਾਗੀ ਨਹੀਂ ਹੁੰਦੀ, ਉਹ ਅੰਦਰੋਂ ਆਉਂਦੀ ਹੈ।
ਤਾਂ ਕੀ ਫਿਰ ਸੰਤ ਦੀ ਗੱਲ 'ਚ ਤਰਕ ਨਹੀਂ ਹੁੰਦਾ?
ਨਹੀਂ, ਇੰਜ ਨਹੀਂ। ਇਹ ਨਹੀਂ ਕਿਹਾ ਕਿ ਤਰਕ ਨਹੀਂ ਹੁੰਦਾ। ਗੱਲ ਇਹ ਹੈ ਕਿ ਜਿਸਨੇ ਸੱਚ ਨੂੰ ਆਪ ਹੀ ਦੇਖ ਲਿਆ, ਉਸ ਨੂੰ ਸਾਬਿਤ ਕਰਨ ਲਈ ਦਲੀਲਾਂ ਦੀ ਲੋੜ ਨਹੀਂ ਰਹਿੰਦੀ।
ਅੱਛਾ।
ਜਿਵੇਂ ਲਿਖਤ 'ਚ ਹੈ, ਜਦੋਂ ਅਸੀਂ ਇਸ ਨੂੰ ਦੇਖ ਸਕਦੇ ਹਾਂ ਤਾਂ ਇਹ ਸਾਬਿਤ ਕਰਨ ਦੀ ਕੋਈ ਲੋੜ ਨਹੀਂ ਕਿ ਇਹ ਮੌਜੂਦ ਹੈ। ਸਿੱਧਾ ਅਨੁਭਵ ਹੀ ਸਭ ਤੋਂ ਵੱਡਾ ਸਬੂਤ ਹੈ।
ਇਹ ਗਿਆਨ ਤੇ ਅਨੁਭਵ ਦਾ ਫਰਕ, ਇਹ ਬਹੁਤ ਅਹਿਮ ਲੱਗ ਰਿਹਾ ਹੈ। ਇਸ ਬਾਰੇ ਹੋਰ ਕੁਝ ਹੈ ਲਿਖਤ 'ਚ?
ਹਾਂ, ਬਿਲਕੁਲ। ਇਸ ਨੂੰ ਹੋਰ ਸਮਝਾਉਣ ਲਈ ਲੇਖਕ ਨੇ ਪੱਛਮੀ ਸੋਚ ਵਾਲਿਆਂ ਦੇ ਹਵਾਲੇ ਵੀ ਦਿੱਤੇ ਨੇ। ਪੌਲ ਡਿਊਸਨ ਦਾ ਜ਼ਿਕਰ ਹੈ।
ਅੱਛਾ।
ਹਾਂ, ਉਹ ਕਹਿੰਦਾ ਹੈ ਕਿ ਗਿਆਨ ਵੇਲੇ ਜਾਣਨ ਵਾਲਾ ਤੇ ਜਾਣੀ ਜਾਣ ਵਾਲੀ ਚੀਜ਼, ਯਾਨੀ ਸਬਜੈਕਟ ਤੇ ਆਬਜੈਕਟ, ਵੱਖ-ਵੱਖ ਰਹਿੰਦੇ ਨੇ। ਪਰ ਅਨੁਭਵ ਜਾਂ ਅਨੁਭਵਾਂ ਵਿੱਚ ਇਹ ਫਰਕ ਮਿਟ ਜਾਂਦਾ। ਜਾਣਨ ਵਾਲਾ ਤੇ ਜਾਣਿਆ ਜਾਣ ਵਾਲਾ ਇੱਕ ਹੋ ਜਾਂਦੇ ਨੇ।
ਇੱਕ ਹੋ ਜਾਂਦੇ ਨੇ। ਇਹ ਤਾਂ ਬਹੁਤ ਹੀ ਸੂਖਮ ਗੱਲ ਹੈ। ਮਤਲਬ ਬੁੱਧੀ ਵੱਖਰਾ ਰੱਖਦੀ ਹੈ, ਅਨੁਭਵ ਮਿਲਾ ਦਿੰਦਾ।
ਬਿਲਕੁਲ। ਤੇ ਇਸੇ ਨੂੰ ਅੱਗੇ ਵਧਾਉਂਦੇ ਹੋਏ ਸੀ ਲੈਨੀਅਨ ਦਾ ਹਵਾਲਾ ਹੈ, prerna, ਅਨੁਭਵ ਗਿਆਨ ਤੋਂ ਇੰਨਾ ਪਰੇ ਹੈ ਕਿ ਦੋਹਾਂ ਦੀ ਤੁਲਨਾ ਕਰਨ ਦਾ ਕੋਈ ਸੰਭਵ ਤਰੀਕਾ ਨਹੀਂ ਹੈ।
ਤੁਲਨਾ ਹੀ ਨਹੀਂ ਹੋ ਸਕਦੀ।
ਹਾਂਜੀ, ਇਹੀ ਅੰਦਰੂਨੀ ਅਨੁਭਵ, ਇਹੀ ਅਨੁਭਵਾ ਹੀ ਸੰਤ ਦੀ ਅਸਲ ਅਵਸਥਾ ਹੈ। ਉਹ ਫਿਰ ਥਿਊਰੀ ਨਹੀਂ ਦੱਸ ਰਿਹਾ ਹੁੰਦਾ, ਉਸ ਜਿਉਂਦੇ ਤਜਰਬੇ 'ਚ ਬੋਲ ਰਿਹਾ ਹੁੰਦਾ ਹੈ।
ਤੇ ਲੇਖਕ ਸਿਰਫ ਹਵਾਲੇ ਨਹੀਂ ਦੇ ਰਿਹਾ, ਉਹ ਆਪਣਾ ਤਜਰਬਾ ਵੀ ਦੱਸਦਾ ਹੈ, ਹੈ ਨਾ?
ਹਾਂ, ਉਹ ਆਪਣੀ ਗਵਾਹੀ ਦਿੰਦਾ ਹੈ। ਕਹਿੰਦਾ, ਮੈਂ ਖੁਦ ਇਹੋ ਜਿਹੀਆਂ ਰੂਹਾਂ ਦੀ ਸੰਗਤ ਕੀਤੀ ਹੈ, ਭਾਵੇਂ ਉਹ ਘਰ-ਬਾਰ ਵਾਲੇ ਸੀ, ਗ੍ਰਹਿਸਥੀ ਜਾਂ ਦੁਨੀਆ ਤੋਂ ਵੱਖਰੇ ਰਹਿਣ ਵਾਲੇ ਤਿਆਗੀ।
ਅੱਛਾ।
ਜਿਨ੍ਹਾਂ ਨੇ Naam Simran ਨਾਲ ਰੱਬ ਨੂੰ ਅਨੁਭਵ ਕੀਤਾ। ਤੇ ਉਹ ਸਲਾਹ ਦਿੰਦਾ ਹੈ ਕਿ ਜਿਸਨੇ ਵੀ ਸੱਚਮੁੱਚ ਰੱਬ ਨੂੰ ਜਾਣਨਾ, ਮਹਿਸੂਸ ਕਰਨਾ ਹੈ, ਉਸ ਨੂੰ ਇਹੋ ਜਿਹੀਆਂ ਰੂਹਾਂ ਦੀ ਸੰਗਤ ਕਰਨੀ ਚਾਹੀਦੀ ਹੈ।
ਉਹ ਰੋਸ਼ਨੀ ਰੋਸ਼ਨੀ ਨੂੰ ਜਗਾਉਂਦੀ ਹੈ ਵਾਲੀ ਗੱਲ।
ਬਿਲਕੁਲ।
ਬਹੁਤ ਖੂਬਸੂਰਤ ਲੱਗੀ।
ਬਹੁਤ ਜ਼ਿਆਦਾ। ਲਿਖਤ ਕਹਿੰਦੀ ਹੈ ਕਿ ਇਹੋ ਜਿਹੇ ਸੰਤਾਂ ਦੀ ਸੰਗਤ ਸਾਡੇ ਅੰਦਰ ਇੱਕ ਤਾਂਘ ਜਗਾ ਦਿੰਦੀ ਹੈ, ਰੱਬ ਨੂੰ ਪਾਉਣ ਦੀ ਪਿਆਸ। ਤੇ ਇਹ ਪਿਆਸ ਫਿਰ ਟਿਕਣ ਨਹੀਂ ਦਿੰਦੀ ਜਦੋਂ ਤੱਕ ਮੰਜ਼ਿਲ ਨਾ ਮਿਲ ਜਾਏ।
ਜਿਨ੍ਹਾਂ ਅੰਦਰ ਰੋਸ਼ਨੀ ਹੈ, ਉਹ ਆਸੇ-ਪਾਸੇ ਦੀਆਂ ਮੱਧਮ ਜੋਤਾਂ ਨੂੰ ਵੀ ਜਗਾ ਦਿੰਦੇ ਨੇ।
ਸਹੀ ਗੱਲ ਹੈ।
prerna ਮਿਲਦੀ ਹੈ।
ਹਾਂ, prerna ਦਾ ਫੈਲਣਾ ਇਹ।
ਤਾਂ ਜੇ ਸੰਗਤ ਇੰਨੀ ਕੀਮਤੀ ਹੈ ਤਾਂ ਫਿਰ ਸਵਾਲ ਉੱਠਦਾ ਹੈ ਕਿ ਇਹੋ ਜਿਹੇ ਸੰਤਾਂ ਕੋਲ ਜਾਈਏ ਕਿਵੇਂ? ਲਿਖਤ ਕੀ ਸਲਾਹ ਦਿੰਦੀ ਹੈ, ਵਰਤਾਓ ਕਿਵੇਂ ਕਰੀਏ?
ਹਾਂ, ਇਸ ਬਾਰੇ ਲਿਖਤ ਬਹੁਤ ਸਾਫ਼ ਤੇ ਪ੍ਰੈਕਟੀਕਲ ਸਲਾਹ ਦਿੰਦੀ ਹੈ।
ਪਹਿਲੀ ਗੱਲ, ਕਦੇ ਵੀ ਸੰਤ ਨੂੰ ਪਰਖਣ ਦੀ ਕੋਸ਼ਿਸ਼ ਨਾ ਕਰੋ।
ਇਮਤਿਹਾਨ ਲੈਣ ਦੀ।
ਜਾਂ ਬਹਿਸ ਕਰਨ ਦੀ।
ਬਿਲਕੁਲ ਨਹੀਂ।
ਬਹਿਸ ਤਾਂ ਕਰਨੀ ਹੀ ਨਹੀਂ। ਇਹ ਰਵੱਈਆ ਹੀ ਗਲਤ ਹੈ।
ਤਾਂ ਫਿਰ ਕੀ ਕਰੀਏ?
ਬਸ ਜਿਹੜੀਆਂ ਗੱਲਾਂ ਸਮਝ ਨਹੀਂ ਆ ਰਹੀਆਂ, ਜਿੱਥੇ ਸੱਚੀ ਉਲਝਣ ਹੈ, ਉਹਨਾਂ ਬਾਰੇ ਨਮਰਤਾ ਨਾਲ ਪੁੱਛੋ, ਸਪਸ਼ਟਤਾ ਮੰਗੋ।
ਹਾਂ, ਉਹ ਪਿਆਸੀ ਚਿੜੀ ਵਾਲੀ ਮਿਸਾਲ ਬਹੁਤ ਵਧੀਆ ਸੀ।
ਬਹੁਤ ਵਧੀਆ। ਪਿਆਸੀ ਚਿੜੀ ਆਪਣੀ ਪਿਆਸ ਬੁਝਾਉਣ ਲਈ ਨਦੀ ਤੇ ਜਾਂਦੀ ਹੈ, ਪਾਣੀ ਪੀਂਦੀ ਹੈ ਤੇ ਸ਼ੁਕਰ ਕਰਕੇ ਉੱਡ ਜਾਂਦੀ ਹੈ।
ਉਹ ਇਹ ਨਹੀਂ ਪੁੱਛਦੀ ਨਦੀ ਕਿੱਥੋਂ ਆਈ, ਕਿੱਥੇ ਗਈ, ਬਸ ਆਪਣੀ ਲੋੜ ਪੂਰੀ ਕੀਤੀ।
ਬਿਲਕੁਲ, ਇਹੀ ਮਾਈਂਡਸੈਟ ਚਾਹੀਦਾ। ਨਿਮਰਤਾ, ਸਿੱਖਣ ਦੀ ਭਾਵਨਾ, ਨਾ ਕਿ ਨੁਕਸ ਕੱਢਣ ਦੀ। ਲੇਖਕ ਖੁਦ ਕਹਿੰਦਾ, ਮੈਂ ਹਮੇਸ਼ਾ ਇਹ ਤਰੀਕਾ ਰੱਖਿਆ ਤੇ ਮੈਨੂੰ ਬਹੁਤ ਲਾਭ ਪ੍ਰਾਪਤ ਹੋਇਆ।
ਅੱਛਾ।
ਇੱਥੋਂ ਤੱਕ ਕਿ ਜਿਹੜੇ ਸੰਤ ਘੱਟ ਬੋਲਦੇ ਸੀ, ਉਹਨਾਂ ਨੇ ਵੀ ਲੇਖਕ ਦੇ ਨਿਮਰ ਸਵਾਲਾਂ ਦੇ ਜਵਾਬ ਦਿੱਤੇ। ਮਕਸਦ ਆਪਣਾ ਫਾਇਦਾ ਲੈਣਾ ਹੈ, ਕਿਸੇ ਨੂੰ ਪਰਖਣਾ ਨਹੀਂ।
ਇਹ ਤਾਂ ਹੋ ਗਈ ਨਿੱਜੀ ਸੰਗਤ ਦੀ ਗੱਲ, ਪਰ ਲਿਖਤ ਸਾਮੂਹਿਕ ਸੰਗਤ ਯਾਨੀ ਇਕੱਠੇ ਬੈਠ ਕੇ ਭਗਤੀ ਕਰਨ ਦੀ ਗੱਲ ਵੀ ਕਰਦੀ ਹੈ, ਖਾਸ ਕਰਕੇ ਸਿੱਖ ਪਰੰਪਰਾ 'ਚ।
ਹਾਂ, ਇਹ ਵੀ ਇੱਕ ਅਹਿਮ ਪਹਿਲੂ ਹੈ। ਲਿਖਤ 'ਚ ਸਿੱਖਾਂ ਦੀ ਰੋਜ਼ਾਨਾ ਸੰਗਤ ਦੀ ਰੀਤ ਦਾ ਜ਼ਿਕਰ ਹੈ।
ਉਹ ਕੀ ਹੁੰਦੀ ਹੈ? ਮਤਲਬ ਗੁਰਦੁਆਰੇ 'ਚ ਇਕੱਠੇ ਹੋਣਾ?
ਹਾਂਜੀ, ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਹੁਜ਼ੂਰੀ ਵਿੱਚ ਇਕੱਠੇ ਹੁੰਦੇ ਨੇ, ਉੱਥੇ ਬਾਣੀ ਦਾ ਪਾਠ ਹੁੰਦਾ, ਕਥਾ ਹੁੰਦੀ, ਕੀਰਤਨ ਹੁੰਦਾ।
ਤੇ ਇਸ ਦਾ ਫਾਇਦਾ ਕੀ ਦੱਸਿਆ ਗਿਆ ਹੈ ਇਸ ਇਕੱਠੇ ਹੋਣ ਦਾ?
ਲਿਖਤ ਕਹਿੰਦੀ ਹੈ, ਇਹ ਅਧਿਆਤਮਿਕ ਵਿਕਾਸ ਲਈ ਸਹਾਇਕ ਹੈ। ਇਸ ਪਿੱਛੇ ਸੋਚ ਇਹ ਹੈ ਕਿ ਉਸ ਸੰਗਤ ਵਿੱਚ ਹੋ ਸਕਦਾ ਕੁਝ ਇਹੋ ਜਿਹੀਆਂ ਰੂਹਾਂ ਵੀ ਹੋਣ ਜਿਨ੍ਹਾਂ ਦੀ ਭਗਤੀ, ਜਿਨ੍ਹਾਂ ਦੀ ਸ਼ੁੱਧਤਾ ਦਾ ਅਸਰ ਦੂਜਿਆਂ ਤੇ ਵੀ ਪੈਂਦਾ ਹੈ।
ਅੱਛਾ, ਮਾਹੌਲ ਦਾ ਅਸਰ।
ਹਾਂ, ਇੱਕ ਸਕਾਰਾਤਮਕ ਮਾਹੌਲ ਬਣਦਾ ਹੈ ਜਦੋਂ ਸਾਰੇ ਰਲ ਕੇ ਰੋਜ਼ ਅਧਿਆਤਮਿਕ ਵਿਚਾਰ ਕਰਦੇ ਨੇ। ਇਹ ਸਾਰਿਆਂ ਲਈ ਚੰਗਾ ਹੈ।
ਤੇ ਲੇਖਕ ਕਹਿੰਦਾ ਇਹ ਤਾਂ ਸਿੱਖਾਂ 'ਚ ਆਮ ਹੈ, ਇਸ ਲਈ ਬਹੁਤਾ ਦੱਸਣ ਦੀ ਲੋੜ ਨਹੀਂ।
ਹਾਂ, ਉਹ ਕਹਿੰਦਾ ਹੈ ਇਹ ਤਾਂ ਉਹਨਾਂ ਦੇ ਜੀਵਨ ਦਾ ਹਿੱਸਾ ਹੈ, ਇਸ ਦੀ ਅਹਿਮੀਅਤ ਸਭ ਜਾਣਦੇ ਨੇ। ਪਰ ਇੱਕ ਗੱਲ ਤੇ ਜ਼ੋਰ ਜ਼ਰੂਰ ਦਿੰਦਾ ਹੈ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹੁਜ਼ੂਰੀ 'ਚ ਬੈਠੇ ਹੋਈਏ ਤਾਂ ਗੱਲਬਾਤ ਸਿਰਫ ਤੇ ਸਿਰਫ ਅਧਿਆਤਮਿਕ ਵਿਸ਼ਿਆਂ ਤੇ ਹੋਣੀ ਚਾਹੀਦੀ ਹੈ।
ਉਹ ਕੀ?
ਦੁਨਿਆਵੀ ਗੱਲਾਂ, ਫਜ਼ੂਲ ਦੀ ਚਰਚਾ ਉੱਥੇ ਨਹੀਂ ਕਰਨੀ ਚਾਹੀਦੀ।
ਸਹੀ ਗੱਲ ਹੈ, ਧਿਆਨ ਭਟਕ ਜਾਂਦਾ ਹੋਣਾ।
ਬਿਲਕੁਲ।
ਠੀਕ ਹੈ, ਤਾਂ ਨਿੱਜੀ ਸੰਗਤ ਹੋ ਗਈ, ਸਮੂਹਿਕ ਸੰਗਤ ਹੋ ਗਈ। ਇਸ ਤੋਂ ਬਾਅਦ ਲਿਖਤ ਇੱਕ ਹੋਰ ਡੂੰਘੇ ਪੜਾਅ ਵੱਲ ਜਾਂਦੀ ਹੈ, ਅੰਦਰ ਦੀ ਯਾਤਰਾ ਵੱਲ, ਆਤਮਾ ਤੇ ਪਰਮਾਤਮਾ ਦੇ ਮਿਲਾਪ ਵੱਲ।
ਹਾਂਜੀ, ਬਿਲਕੁਲ। ਇਹ ਸਾਰੀ ਬਾਹਰਲੀ ਮਿਹਨਤ ਦਾ, ਸੰਗਤ ਦਾ ਅਸਲ ਮਕਸਦ ਹੀ ਇਹ ਅੰਦਰੂਨੀ ਯਾਤਰਾ ਸ਼ੁਰੂ ਕਰਾਉਣਾ ਹੈ।
ਅੱਛਾ।
ਲਿਖਤ ਕਹਿੰਦੀ ਹੈ, ਜਦੋਂ ਖੋਜੀ ਨੂੰ ਸੇਧ ਮਿਲਦੀ ਹੈ ਸੰਤਾਂ ਤੋਂ ਜਾਂ ਲਿਖਤਾਂ ਤੋਂ, ਤੇ ਅੰਦਰ ਇੱਕ ਰੋਸ਼ਨੀ ਦੀ ਕਿਰਨ ਜਾਗਦੀ ਹੈ।
ਹਾਂ।
ਤਾਂ ਫਿਰ ਉਸ ਨੂੰ ਆਪਣੀ ਸਾਰੀ ਐਨਰਜੀ ਬਾਹਰ ਲਾਉਣ ਦੀ ਬਜਾਏ ਅੰਦਰ ਦੇਖਣਾ ਚਾਹੀਦਾ ਹੈ, ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ।
ਇਹ ਅੰਦਰ ਝਾਤੀ ਮਾਰਨਾ, ਇਹ ਇੰਟਰੋਸਪੈਕਸ਼ਨ, ਇਹ ਕਿਵੇਂ ਅੱਗੇ ਵੱਧਦਾ ਹੈ ਫਿਰ?
ਦੇਖੋ, ਇਹ ਹੌਲੀ-ਹੌਲੀ ਹੁੰਦਾ ਹੈ। ਲਿਖਤ ਦੱਸਦੀ ਹੈ ਕਿ ਜਿਵੇਂ-ਜਿਵੇਂ ਬੰਦਾ ਇਸ ਦਾ ਅਭਿਆਸ ਕਰਦਾ, ਇਹ ਆਦਤ ਬਣ ਜਾਂਦੀ ਹੈ। ਉਹ ਬਾਹਰ ਦੀ ਖਿੱਚ ਤੋਂ ਹਟ ਕੇ ਅੰਦਰ ਜੁੜਨ ਲੱਗਦਾ ਹੈ ਤੇ ਇੱਕ ਸਮਾਂ ਆਉਂਦਾ ਹੈ ਜਦੋਂ ਉਹ ਇਸ ਅੰਦਰੂਨੀ ਟਿਕਾਅ 'ਚ ਲਗਾਤਾਰ ਰਹਿਣ ਲੱਗ ਜਾਂਦਾ।
ਤੇ ਫਿਰ ਕੀ ਹੁੰਦਾ ਹੈ ਜਦੋਂ ਅੰਦਰ ਟਿਕਾ ਆ ਜਾਂਦਾ ਹੈ?
ਜਦੋਂ ਇਹ ਪੱਕਾ ਹੋ ਜਾਂਦਾ ਹੈ ਤਾਂ ਲਿਖਤ ਕਹਿੰਦੀ ਹੈ ਉਸ ਨੂੰ ਅੰਦਰੋਂ ਹੀ ਰੱਬ ਦੇ ਦਰਸ਼ਨ ਹੋਣ ਲੱਗਦੇ ਨੇ।
ਅੰਦਰੋਂ ਹੀ?
ਹਾਂਜੀ, ਉਸ ਨੂੰ ਆਪਣੇ ਅੰਦਰ ਹੀ ਇੱਕ ਨਵਾਂ ਘਰ ਮਿਲ ਜਾਂਦਾ, ਸ਼ਾਂਤੀ ਦਾ ਘਰ, ਤੇ ਉਹ ਉੱਥੇ ਹੀ ਵਾਸਾ ਕਰ ਲੈਂਦਾ।
ਤਾਂ ਕੀ ਇਸ ਤੋਂ ਬਾਅਦ ਉਹ ਬੰਦਾ, ਉਹ ਸੰਤ ਦੁਨੀਆ ਤੋਂ ਬਿਲਕੁਲ ਕੱਟਿਆ ਜਾਂਦਾ ਹੈ? ਲੋਕਾਂ 'ਚ ਆਣਾ ਜਾਣਾ ਬੰਦ?
ਨਹੀਂ, ਇਹ ਇੱਕ ਆਮ ਸਵਾਲ ਹੁੰਦਾ ਹੈ। ਲਿਖਤ ਕਹਿੰਦੀ ਹੈ ਕਿ ਬਹੁਤ ਸਾਰੇ ਅਜਿਹੇ ਸੰਤ ਲੋਕਾਂ 'ਚ, ਸੰਗਤਾਂ 'ਚ ਆਉਂਦੇ ਜਾਂਦੇ ਨੇ, ਵਿਚਰਦੇ ਨੇ।
ਅੱਛਾ।
ਪਰ ਉਹਨਾਂ ਦੇ ਆਉਣ ਦਾ ਕਾਰਨ ਵੱਖਰਾ ਹੁੰਦਾ ਹੈ। ਉਹ ਉੱਥੇ ਆਪਣੇ ਲਈ ਕੁਝ ਲੈਣ ਨਹੀਂ ਆਉਂਦੇ, ਕਿਉਂਕਿ ਉਹ ਤਾਂ ਅੰਦਰੋਂ ਭਰਪੂਰ ਨੇ, ਉਹਨਾਂ ਨੂੰ ਹੋਰ ਸੰਗਤ ਦੀ ਲੋੜ ਨਹੀਂ।
ਤਾਂ ਫਿਰ ਕਿਉਂ ਆਉਂਦੇ ਨੇ?
ਦੂਜਿਆਂ ਦੀ ਮਦਦ ਲਈ, ਜਿਹੜੇ ਅਜੇ ਰਾਹ 'ਚ ਨੇ ਉਹਨਾਂ ਦੀ ਮਦਦ ਲਈ, ਜਾਂ ਭਟਕੇ ਹੋਇਆਂ ਨੂੰ ਰਾਹ ਦਿਖਾਉਣ ਲਈ।
ਅੱਛਾ, ਸੇਵਾ ਭਾਵਨਾ ਨਾਲ।
ਹਾਂ, ਉਹਨਾਂ ਦਾ ਆਪਣਾ ਆਨੰਦ ਤਾਂ ਅੰਦਰ ਹੀ ਹੈ, ਰੱਬ ਦੇ ਦਰਸ਼ਨਾਂ 'ਚ। ਉਹ ਉਸੇ 'ਚ ਮਗਨ ਰਹਿੰਦੇ ਨੇ, ਭਾਵੇਂ ਬਾਹਰੋਂ ਆਮ ਲੋਕਾਂ ਵਿੱਚ ਵਿਚਰ ਰਹੇ ਹੋਣ।
ਤੇ ਇਸ ਸਫ਼ਰ ਦਾ ਅੰਤ, ਸਿਖਰ ਕੀ ਹੈ? ਆਖਰੀ ਮੰਜ਼ਿਲ?
ਆਖਰੀ ਮੰਜ਼ਿਲ ਹੈ ਰੱਬ ਨਾਲ ਪੂਰੀ ਤਰ੍ਹਾਂ ਇੱਕ ਹੋ ਜਾਣਾ, ਏਕਤਾ। ਲਿਖਤ 'ਚ ਹੈ, ਅੰਤ ਵਿੱਚ ਉਹ ਰੱਬ ਨਾਲ ਇੰਨੇ ਇੱਕਮਿਕ ਹੋ ਜਾਂਦੇ ਹਨ ਕਿ ਉਹ ਉਸ ਤੋਂ ਕੋਈ ਵਿਛੋੜਾ ਨਹੀਂ ਜਾਣਦੇ।
ਵੱਖਰੇ ਨਹੀਂ ਰਹਿੰਦੇ।
ਹਾਂ, ਵੱਖਰੇ ਨਹੀਂ ਰਹਿੰਦੇ, ਉਸੇ ਦਾ ਰੂਪ ਹੋ ਜਾਂਦੇ ਨੇ। ਤੇ ਲਿਖਤ ਮੁਤਾਬਿਕ ਇਹੀ ਹਰ ਸਿੱਖ ਦਾ, ਹਰ ਅਧਿਆਤਮਿਕ ਰਾਹੀ ਦਾ ਅਸਲੀ ਤੇ ਆਖਰੀ ਨਿਸ਼ਾਨਾ ਹੈ।
ਤੇ ਇਸ ਸਭ ਕੁਝ ਦਾ ਫਲ ਕੀ ਹੈ? ਅੰਤ 'ਚ ਗੁਰਬਾਣੀ ਦਾ ਹਵਾਲਾ ਹੈ।
ਹਾਂਜੀ, ਗੁਰੂ ਅਰਜਨ ਦੇਵ ਜੀ ਦੀ ਬਾਣੀ ਦਾ ਬਹੁਤ ਸੋਹਣਾ ਹਵਾਲਾ ਹੈ ਜੋ ਇਸ ਅਵਸਥਾ ਤੇ ਉਸ ਦੇ ਨਤੀਜੇ ਨੂੰ ਦੱਸਦਾ ਹੈ। ਨਿਜ ਘਰ ਮਹਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ।
ਇਸ ਦਾ ਕੀ ਮਤਲਬ ਹੋਇਆ ਜੀ?
ਇਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਆਪਣੇ ਅਸਲੀ ਘਰ, ਯਾਨੀ ਆਪਣੇ ਅੰਦਰ ਆਤਮਾ 'ਚ ਟਿਕ ਜਾਂਦੇ ਹੋ, ਤਾਂ ਉੱਥੇ ਤੁਹਾਨੂੰ ਸਹਿਜ ਸੁਭਾਅ ਹੀ ਬਿਨਾਂ ਕਿਸੇ ਖਿੱਚਤੂ ਦੇ ਸੁੱਖ ਤੇ ਸ਼ਾਂਤੀ ਮਿਲ ਜਾਂਦੀ ਹੈ। ਤੇ ਸਭ ਤੋਂ ਵੱਡੀ ਗੱਲ, ਬਹੁਰ ਨਾ ਹੋਏਗੋ ਫੇਰਾ, ਫਿਰ ਜਨਮ ਮਰਨ ਦਾ ਗੇੜ, ਆਉਣ ਜਾਣ ਦਾ ਚੱਕਰ, ਉਹ ਖਤਮ ਹੋ ਜਾਂਦਾ ਹੈ, ਮੁਕਤੀ ਮਿਲ ਜਾਂਦੀ ਹੈ। ਇਹੀ ਪਰਮ ਫਲ ਹੈ।
ਬਹੁਤ ਵਧੀਆ। ਤਾਂ ਜੇ ਆਪਾਂ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਬੰਦਗੀਨਾਮਾ ਦੇ ਇਹਨਾਂ ਹਿੱਸਿਆਂ ਚੋਂ ਕਈ ਮੁੱਖ ਗੱਲਾਂ ਨਿਕਲੀਆਂ। ਪਹਿਲਾਂ ਤਾਂ ਅਸਲੀ ਸੰਤਾਂ ਦੀ ਪਛਾਣ ਦੀ ਮੁਸ਼ਕਿਲ ਤੇ ਉਹਨਾਂ ਦਾ ਸੁਭਾਅ, ਜਿਸ 'ਚ ਗ੍ਰਹਿਸਥੀ ਵੀ ਆਉਂਦੇ ਨੇ।
ਹਾਂਜੀ।
ਜਾਣ ਦਾ ਸਹੀ ਤਰੀਕਾ ਨਿਮਰਤਾ ਨਾਲ।
ਬਿਲਕੁਲ।
ਚੌਥਾ, ਸਮੂਹਿਕ ਸੰਗਤ ਦਾ ਰੋਲ ਤੇ ਅਖੀਰ 'ਚ ਉਹ ਅੰਦਰ ਦੀ ਯਾਤਰਾ ਜੋ ਆਤਮ ਨਿਰੀਖਣ ਤੋਂ ਸ਼ੁਰੂ ਹੋ ਕੇ ਰੱਬ ਨਾਲ ਇੱਕ ਹੋਣ ਤੱਕ ਜਾਂਦੀ ਹੈ।
ਹਾਂ, ਇਹ ਸਾਰੇ ਨੁਕਤੇ ਮਿਲ ਕੇ ਅਧਿਆਤਮਿਕ ਰਾਹ ਦੀ ਇੱਕ ਪੂਰੀ ਤਸਵੀਰ ਜਿਹੀ ਬਣਾਉਂਦੇ ਨੇ, ਜਿਸ 'ਚ ਬਾਹਰ ਦੀ ਸੇਧ ਤੇ ਅੰਦਰ ਦੀ ਕਮਾਈ ਦੋਵੇਂ ਜ਼ਰੂਰੀ ਨੇ।
ਤਾਂ ਇਸ ਸਭ ਦਾ ਕੀ ਮਤਲਬ ਹੈ? ਇਹੀ ਕਿ ਇਹ ਵਿਚਾਰ ਸਾਨੂੰ ਅਧਿਆਤਮਿਕ ਖੋਜ ਦੇ ਵੱਖ-ਵੱਖ ਪਹਿਲੂਆਂ ਤੇ ਦੁਬਾਰਾ ਸੋਚਣ ਲਈ ਪ੍ਰੇਰਦੇ ਨੇ। ਸਹੀ ਗੁਰੂ ਕਿਵੇਂ ਲੱਭੀਏ, ਆਪਣੇ ਅਨੁਭਵ ਤੇ ਕਿਵੇਂ ਭਰੋਸਾ ਕਰੀਏ, ਸੰਗਤ ਦੀ ਤਾਕਤ ਨੂੰ ਕਿਵੇਂ ਵਰਤੀਏ।
ਇੱਥੇ ਇੱਕ ਹੋਰ ਗੱਲ ਸੋਚਣ ਵਾਲੀ ਹੈ। ਜਿਵੇਂ ਇਹ ਲਿਖਤ, ਜੋ ਕੁਝ ਸਮਾਂ ਪਹਿਲਾਂ ਦੀ ਹੈ, ਅੱਜ ਦੇ ਜ਼ਮਾਨੇ 'ਚ ਜਦੋਂ ਅਸੀਂ ਇੰਨੇ ਬਾਹਰਮੁਖੀ ਹੋ ਗਏ ਹਾਂ, ਸਾਡੀਆਂ ਕਈ ਸੋਚਾਂ ਨੂੰ ਚੁਣੌਤੀ ਦਿੰਦੀ ਹੈ।
ਕਿਵੇਂ?
ਦੇਖੋ, ਅਸੀਂ ਬਾਹਰ ਦੀਆਂ ਚੀਜ਼ਾਂ, ਕਾਮਯਾਬੀਆਂ ਪਿੱਛੇ ਭੱਜਦੇ ਹਾਂ, ਪਰ ਇਹ ਲਿਖਤ ਅੰਦਰ ਦੀ ਸ਼ਾਂਤੀ, ਅੰਦਰ ਦੇ ਅਨੁਭਵ ਨੂੰ ਅਸਲੀ ਦੌਲਤ ਮੰਨਦੀ ਹੈ।
ਹਾਂ, ਇਹ ਤਾਂ ਹੈ।
ਜਾਂ ਫਿਰ ਉਹ ਰੋਸ਼ਨੀ ਰੋਸ਼ਨੀ ਨੂੰ ਜਗਾਉਂਦੀ ਹੈ ਵਾਲੀ ਗੱਲ, ਕੀ ਅਸੀਂ ਇਸ ਨੂੰ ਸਿਰਫ ਗੁਰਦੁਆਰੇ, ਮੰਦਰ ਤੱਕ ਹੀ ਰੱਖਦੇ ਹਾਂ?
ਅੱਛਾ।
ਕੀ ਅਸੀਂ ਰੋਜ਼ ਦੀ ਜ਼ਿੰਦਗੀ 'ਚ ਆਮ ਲੋਕਾਂ ਨਾਲ ਮਿਲਦੇ ਵਰਤਦੇ, ਕਿਸੇ ਦੀ ਚੰਗਿਆਈ ਤੋਂ, ਕਿਸੇ ਦੀ ਨੇਕੀ ਤੋਂ prerna ਲੈਣ ਦੇ ਮੌਕੇ ਗੁਆ ਰਹੇ ਹਾਂ?
ਇਹ ਵੀ ਹੋ ਸਕਦਾ।
ਸ਼ਾਇਦ ਅਸਲੀ ਸੰਗਤ ਸਿਰਫ ਕਿਸੇ ਖਾਸ ਥਾਂ ਤੇ ਹੀ ਨਹੀਂ, ਸਗੋਂ ਕਿਸੇ ਵੀ ਚੰਗੇ ਇਨਸਾਨ ਨਾਲ ਬਿਤਾਏ ਕੁਝ ਪਲਾਂ 'ਚ ਵੀ ਮਿਲ ਸਕਦੀ ਹੈ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਅੰਦਰ ਦੀ ਯਾਤਰਾ ਤੇ ਬਾਹਰ ਦੀ ਦੁਨੀਆ ਨਾਲ ਸਾਡੇ ਰਿਸ਼ਤੇ ਦਾ ਸਹੀ ਬੈਲੈਂਸ ਕੀ ਹੈ।
ਇਹ ਵਾਕਈ ਬਹੁਤ ਗਹਿਰਾ ਨੁਕਤਾ ਹੈ ਕਿ ਰੋਜ਼ਾਨਾ ਜ਼ਿੰਦਗੀ 'ਚ ਅਸੀਂ ਕਿੱਥੋਂ ਤੇ ਕਿਵੇਂ ਚਾਨਣ ਲੈ ਸਕਦੇ ਹਾਂ। ਇਸ ਸੋਚ ਦੇ ਨਾਲ ਹੀ ਅਸੀਂ ਬੰਦਗੀ ਨਾਮਾ ਦੇ ਇਹਨਾਂ ਅੰਸ਼ਾਂ ਤੇ ਆਪਣੀ ਅੱਜ ਦੀ ਇਹ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ।